ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲੇ ਬੁਲਾਰੇ ਨੇ ਬੜੇ ਸੰਖੇਪ ਦੇ ਵਿੱਚ, ਬੜੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਬਹੁਤ ਸਾਰੇ ਮੁੱਦਿਆਂ ਤੇ ਗੱਲਬਾਤ ਸਾਂਝੀ ਕੀਤੀ ਹੈ। ਮੈਂ ਵੀ ਸਾਡੀਆਂ ਉਹਨਾਂ ਦੁੱਖਾਂ ਤਕਲੀਫਾਂ, ਸਾਡੀਆਂ ਉਹ ਹੱਡਬੀਤੀਆਂ ਕਹਾਣੀਆਂ ਤੇ ਤੁਹਾਡੇ ਨਾਲ ਗੱਲਬਾਤ ਕੁਝ ਸਮੇਂ ਲਈ ਸਾਂਝੀ ਕਰੂੰਗਾ। ਇਹ ਜ਼ਰੂਰੀ ਇਸ ਕਰਕੇ ਬਣ ਜਾਂਦੀਆਂ ਨੇ ਸਾਰੀਆਂ ਗੱਲਾਂ ਸਾਂਝੀਆਂ ਕਰਨੀਆਂ, ਕਿਉਂਕਿ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਕੋਈ ਵੱਡੇ ਅੰਦੋਲਨ ਦੀ ਆਪਾਂ ਤਿਆਰੀ ਕਰਦੇ ਹਾਂ, ਉਹ ਤਿਆਰੀ ਦਾ ਸੁਨੇਹਾ ਇਹ ਮੀਟਿੰਗਾਂ ਦੇ ਰਾਹੀਂ ਆਪਾਂ ਪਹਿਲਾਂ ਦਿੰਨੇ ਆ ਤੇ ਉਸ ਤੋਂ ਬਾਅਦ ਥੱਲੇ ਪਿੰਡਾਂ 'ਚ, ਬਲਾਕਾਂ 'ਚ, ਘਰ ਘਰ ਜਾ ਕੇ ਆਪਾਂ ਲੋਕਾਂ ਨੂੰ ਇੱਕ ਚੌਕੀਦਾਰ ਦੀ ਤਰ੍ਹਾਂ, ਲੀਡਰ ਬਣ ਕੇ ਨਹੀਂ, ਆਪਾਂ ਇੱਕ ਚੌਕੀਦਾਰ ਬਣ ਕੇ ਕੰਮ ਕਰਕੇ ਘਰ ਘਰ ਤੱਕ ਇਹ ਸੁਨੇਹਾ ਪਹੁੰਚਾਉਂਦੇ ਹਾਂ ਕਿ ਹਮਲਾ ਬਹੁਤ ਵੱਡਾ ਹੈ। ਇਹ ਆਪਣਾ ਫਰਜ਼ ਹੈ। ਆਪਾਂ ਆਪਣੇ ਫਰਜ਼ ਦੀ ਪੂਰਤੀ ਸੰਗਠਨ ਦੇ ਵਿੱਚ ਕੰਮ ਕਰਨ ਵਾਲੇ ਵਿਅਕਤੀ ਕਰ ਰਹੇ ਹਾਂ ਤੇ ਆਪਣਾ ਰੋਲ ਨਿਭਾ ਰਹੇ ਹਾਂ ਪੰਜਾਬ ਦੇ ਵਿੱਚ, ਜਿਹੜਾ ਆਪਣਾ ਫਰਜ਼ ਬਣਦਾ ਹੈਗਾ। ਸੋ ਅੱਜ ਇਹ ਵੱਡੀਆਂ ਮੀਟਿੰਗਾਂ ਕਰਕੇ ਜਿਹੜੀਆਂ ਆਪਾਂ ਡਿਊਟੀਆਂ ਲਾ ਕੇ ਘਰ ਘਰ ਪ੍ਰਚਾਰ ਲਿਜਾਣ ਦੀ ਮੁਹਿੰਮ ਨੂੰ ਤੇਜ਼ ਕਰਨ ਵਾਸਤੇ ਇਕੱਠੇ ਹੋਏ ਹਾਂ, ਇਹ ਕਿਸਾਨ ਮਜ਼ਦੂਰ ਮੋਰਚੇ ਨੇ ਪਿਛਲੇ ਦਿਨਾਂ 'ਚ ਵੱਡੀਆਂ ਮੀਟਿੰਗਾਂ ਕਰਕੇ ਪੰਜਾਬ ਦੇ ਬਹੁਤ ਸਾਰੇ ਭਖਵੇਂ ਮੁੱਦੇ, ਜਿਵੇਂ ਸਭ ਤੋਂ ਪਹਿਲੀ ਆਪਾਂ ਗੱਲ ਕਰੀਏ ਇਸ ਸਮੇਂ ਜਿਹੜੇ ਭਾਰਤ ਦੇ ਅੰਦਰ ਵੱਖ-ਵੱਖ ਰਾਜਾਂ ਦੇ ਅੰਦਰ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਅਦਾਰੇ ਚੱਲਦੇ ਆ, ਤਾਂ ਇਹਨਾਂ ਅਦਾਰਿਆਂ ਨੂੰ ਸਾਡੀ ਕੇਂਦਰ ਦੀ ਸਰਕਾਰ ਨੇ ਹੌਲੀ-ਹੌਲੀ ਕਰਕੇ ਲੰਬੇ ਸਮੇਂ ਤੋਂ ਨਿੱਜੀ ਹੱਥਾਂ ਵਿੱਚ ਦੇਣ ਦੇ ਜਿਹੜੇ ਫੈਸਲੇ ਕੀਤੇ ਹੋਏ ਆ, ਉਸ ਨੂੰ ਅਮਲ ਦੇ ਵਿੱਚ ਲਿਆ ਕੇ ਵੱਡੇ ਕਾਰਪੋਰੇਟਾਂ ਨੂੰ ਸੌਂਪਣ ਦੀ ਜਿਹੜੀ ਤਿਆਰੀ ਹੈ ਉਹ ਜ਼ੋਰ ਫੜ ਗਈ। ਕਿਉਂਕਿ ਤੁਹਾਡੇ ਯਾਦ ਹੋਣਾ, ਜਦੋਂ ਆਪਾਂ ਦਿੱਲੀ ਦਾ ਅੰਦੋਲਨ ਲੜਿਆ ਉਸ ਸਮੇਂ ਵੀ ਬਿਜਲੀ ਬਿੱਲ ਦੋ ਹਜ਼ਾਰ ਵੀਹ ਨੂੰ ਰੱਦ ਕਰਾਉਣ ਦੀ ਆਪਾਂ ਗੱਲ ਕਰਦੇ ਸੀ। ਹੁਣ ਇਹ ਨਵਾਂ ਬਿੱਲ ਦੋ ਹਜ਼ਾਰ ਪੱਚੀ ਇਹਨਾਂ ਨੇ ਰਾਜਾਂ ਨੂੰ ਤਿਆਰ ਕਰਕੇ ਖਰੜੇ ਦੇ ਰੂਪ 'ਚ ਭੇਜ ਦਿੱਤਾ। ਹੁਣ ਰਾਜ ਸਰਕਾਰ ਹੈ ਜਿਹੜੀ ਪੰਜਾਬ ਦੀ, ਇਹਨੇ ਅਜੇ ਤੱਕ ਇਹਤੇ ਮੂੰਹ ਨਹੀਂ ਖੋਲ੍ਹਿਆ ਵੀ ਅਸੀਂ ਕੀ ਫੈਸਲਾ ਲੈ ਰਹੇ ਹਾਂ, ਤੇ ਨਾ ਜਿਹੜੀਆਂ ਇੱਥੇ ਦੂਜੀਆਂ ਵਿਰੋਧੀ ਪਾਰਟੀਆਂ ਨੇ ਪੰਜਾਬ 'ਚ, ਮੈਨੂੰ ਉਹ ਵੀ ਗਾਇਬ ਦੀਂਦੀਆਂ ਨੇ, ਨਾ ਉਹ ਬੋਲ ਰਹੀਆਂ ਨੇ। ਤਾਂ ਫਿਰ ਇਹਦਾ ਮਤਲਬ ਸਾਨੂੰ ਇਸ ਗੱਲ ਦਾ ਉਸ ਸਮੇਂ ਵੀ ਪਤਾ ਸੀ ਜਦੋਂ ਦਿੱਲੀ ਅੰਦੋਲਨ ਲੜਿਆ, ਤੇ ਉਦੋਂ ਪਹਿਲਾਂ ਜਦੋਂ ਆਪਾਂ ਉਗਰਾਹਾਂ ਹੋਰਾਂ ਨਾਲ ਇਕੱਠੇ ਕੰਮ ਕਰਦੇ ਸੀ, ਚੰਡੀਗੜ੍ਹ ਸੱਤਰ ਅੱਸੀ ਬੱਸਾਂ ਭੰਨੀਆਂ ਸੀ ਆਪਣੀਆਂ, ਬੰਦੇ ਵੀ ਸ਼ਹੀਦ ਕਰੇ ਸੀ, ਆਪਾਂ ਤਾਂ ਉਦੋਂ ਵੀ ਲੜਦੇ ਸੀ। ਤੇ ਉਸ ਤੋਂ ਪਹਿਲਾਂ ਜਦੋਂ ਘਰਾਂ ਦੇ ਵਿੱਚ ਲੱਗੇ ਮੀਟਰ ਪੱਟ ਕੇ ਬਾਹਰ ਕੱਢ ਰਹੀ ਸੀ ਸਰਕਾਰ ਬਕਸਿਆਂ 'ਚ। ਆਪਾਂ ਤਾਂ ਉਦੋਂ ਵੀ ਕਹਿੰਦੇ ਸੀ ਇਹ ਭਾਈ ਅੰਸ਼ਿਕ ਰੂਪ ਦੇ ਵਿੱਚ ਨਿੱਜੀਕਰਨ ਵੱਲ ਵਧਦਾ ਕਦਮ ਹੈ। ਤਾਂ ਹੁਣ ਇਹ ਗੱਲ ਲੋਕਾਂ ਨੂੰ ਇਹ ਦੱਸਣੀ ਜ਼ਰੂਰੀ ਹੋ ਗਈ, ਕਿਉਂਕਿ ਬਹੁਤ ਸਾਰੇ ਲੋਕ ਯਾਰ ਭੁਲੇਖਾ ਮਨ 'ਚ ਪਾਲ ਲੈਂਦੇ ਨੇ। ਇਹ ਵੀ ਭੁਲੇਖਾ ਪਾਲ ਲਿਆ, ਪਾਲੀ ਬੈਠੇ ਸੀ ਕਿ ਜਿੰਨਾ ਚਿਰ ਆਪਾਂ ਤਹਿਸੀਲ 'ਚ ਨਹੀਂ ਜਾਂਦੇ ਕੋਈ ਜ਼ਮੀਨਾਂ ਕਿਵੇਂ ਖੋਲੂਗਾ। ਆਹ ਲੈਂਡ ਪੂਲਿੰਗ ਵਾਲਾ ਹਮਲਾ ਦੇਖਿਆ ਤੁਸੀਂ ਸਾਰਿਆਂ ਨੇ ਕਿ ਦੇਣਾ ਵੀ ਕੁਛ ਨਹੀਂ, ਇਹ ਵੀ ਕਹਿੰਦੇ ਹੁੰਦੇ ਤੁਹਾਨੂੰ ਦੇਣਾ ਵੀ ਕੁਛ ਨਹੀਂ, ਲੈ ਵੀ ਜਾਣਗੇ ਜ਼ਮੀਨਾਂ। ਇਸੇ ਤਰ੍ਹਾਂ ਤੁਹਾਨੂੰ ਕਹਿੰਦੇ ਹੁੰਦੇ ਸੀ ਕਿ ਭਾਵੇਂ ਗ੍ਰੇਡਾਂ ਨੂੰ ਆਪਣੀਆਂ ਪੰਚਾਇਤਾਂ ਨੇ ਜ਼ਮੀਨਾਂ ਦਿੱਤੀਆਂ ਨੇ ਪਿੰਡਾਂ 'ਚ ਮਤੇ ਪਾ ਕੇ, ਸਾਡੀਆਂ ਜ਼ਮੀਨਾਂ ਵਿੱਚ ਦੀ ਮਰਜ਼ੀ ਨਾਲ ਲਾਈਨਾਂ ਲੰਘਾਉਂਦੇ ਆ, ਦਿੰਦੇ ਕੁਛ ਨਹੀਂ। ਤੇ ਇਹ ਬਣਿਆ ਬਣਿਆ ਪਬਲਿਕ ਅਦਾਰਾ ਉਸਾਰਿਆ ਕੀ ਨਹੀਂ ਆ, ਸਾਡੇ ਭੈਣ ਭਰਾਵਾਂ ਨੇ ਉਸਾਰਿਆ, ਸਾਡੇ ਟੈਕਸਾਂ ਨਾਲ ਹੀ ਉਸਰਿਆ ਇਹ, ਤੇ ਇਹਦਾ ਫੈਸਲਾ ਬਾਈ ਮਰਜ਼ੀ ਨਾਲ ਕਰ ਜਾਣਗੇ ਇਹ। ਸੋ ਇਹ ਹਾਲਾਤ ਬਣਦੇ ਜਾ ਰਹੇ ਨੇ ਤੇ ਸਰਕਾਰ ਨੂੰ ਇਹ ਸਪਸ਼ਟ ਕਹਿਣ ਲਈ ਕਿ ਤੁਸੀਂ ਪੰਜਾਬ ਸਰਕਾਰ ਆਲ ਪਾਰਟੀ ਮੀਟਿੰਗ ਸੱਦ ਕੇ ਮਤਾ ਪਾ ਕੇ ਇਹ ਭੇਜੋ ਕਿ ਅਸੀਂ ਨਹੀਂ ਇਹ ਬਿਜਲੀ ਬੋਰਡ ਦਾ ਨਿੱਜੀਕਰਨ ਕਰਦੇ ਭਾਈ, ਇਹ ਤੁਹਾਡੇ ਮਤੇ ਦਾ ਜਵਾਬ ਪੰਜਾਬ ਚੋਂ ਦੇ ਰਹੇ ਹਾਂ। ਇਸੇ ਤਰ੍ਹਾਂ ਹੀ ਹਰਿਆਣੇ ਚੋਂ ਆਵਾਜ਼ ਬੁਲੰਦ ਕਰ ਰਹੇ ਹਾਂ, ਹਰਿਆਣਾ ਸਰਕਾਰ ਨੂੰ ਭੇਜੋ, ਸੈਂਟਰ ਸਰਕਾਰ ਨੂੰ ਭੇਜੋ, ਲੋਕ ਆਪਦੀ ਆਵਾਜ਼ ਇਕੱਠੀ ਕਰਕੇ ਕਿ ਭਾਈ ਸਾਨੂੰ ਇਹ ਨਿੱਜੀਕਰਨ ਨਹੀਂ ਚਾਹੀਦਾ। ਇਹ ਕਿਉਂ ਕਹਿ ਰਹੇ ਹਾਂ? ਅੱਜ ਤੁਸੀਂ ਇਹ ਦੇਖੋ ਵੀ ਸਾਡੀ ਜ਼ਿੰਦਗੀ ਦੀ ਹਰ ਲੋੜ ਬਿਜਲੀ ਨਾਲ ਪੂਰੀ ਹੁੰਦੀ ਹੈ। ਸਵੇਰ ਤੋਂ ਲੈ ਕੇ ਜਦੋਂ ਉੱਠਦੇ ਹੋ ਨਾ, ਸਾਡੀਆਂ ਮਾਵਾਂ ਭੈਣਾਂ ਵੀ ਜੇ ਦੁੱਧ ਰਿੜਕਦੀਆਂ ਮਧਾਣੀ ਤੇ ਕੰਮ ਵਗ ਗਿਆ, ਜੇ ਕੱਪੜੇ ਧੋਣੇ ਆ ਬਾਈ ਮਸ਼ੀਨ ਤੇ ਵਗ ਗਿਆ, ਪ੍ਰੈਸ ਕਰਨਾ ਉਹ ਵੀ ਕੱਪੜੇ ਵੀ ਉਧਰ ਨੂੰ ਚਲੇ ਗਏ, ਜੇ ਪਸ਼ੂਆਂ ਨੂੰ ਪਾਣੀ ਪਿਲਾਉਣਾ ਤੁਸੀਂ ਉਹ ਵੀ ਹੁਣ ਪੰਪ ਨਾਲ ਤਾਂ ਨਹੀਂ ਆਪਾਂ ਪਿਆ ਰਹੇ ਦੱਬ ਕੇ, ਉਹ ਵੀ ਸਮਰਸੀਬਲ ਘਰੇ ਮੋਟਰ ਨਾਲ ਪਿਆਉਂਦੇ। ਫਿਰ ਇਦੋਂ ਅੱਗੇ ਸਾਡੀ ਖੇਤੀ, ਜਿਹੜੇ ਹੁਣ ਤਿੰਨ ਚਾਰ ਸੌ ਫੁੱਟ ਤੇ ਆਪਾਂ ਬੋਰ ਲਾਉਣ ਲੱਗ ਗਏ ਆਪਣੇ ਵਾਲੇ ਏਰੀਆ, ਕੋਈ ਏਰੀਆ ਇਹੋ ਜਿਹਾ ਜਿਹੜਾ ਸੱਤ ਸੌ ਫੁੱਟ ਤੱਕ ਡੂੰਘੇ ਬੋਰ ਨੇ, ਉੱਥੇ ਜੀ ਅੱਜ ਤੀਹ ਤੋਂ ਪੈਂਤੀ ਹਾਰਸ ਪਾਵਰ ਦੀ ਮੋਟਰ ਪੈ ਰਹੀ ਹੈ, ਪੱਚੀ ਦੀ ਮੋਟਰ ਪੈ ਰਹੀ ਹੈ, ਉਹ ਯੂਨੀਅਨ ਦੇ ਜ਼ੋਰ ਤੇ ਪੈ ਰਹੀ ਹੈ, ਓਨਾ ਚਿਰ ਹੀ ਪੈ ਰਹੀ ਹੈ ਜੇ ਪੰਜਾਬ ਰਾਜ ਬਿਜਲੀ ਬੋਰਡ ਦਾ ਨਿੱਜੀਕਰਨ ਪ੍ਰੋਪਰ ਤੌਰ ਤੇ ਨਹੀਂ ਹੋਇਆ। ਤਾਂ ਸਰਕਾਰ ਇਸ ਗੱਲ ਨੂੰ ਸਾਫ਼ ਕਾਰਪੋਰੇਟ ਨੂੰ ਵੇਚ ਕੇ ਕੀ ਅਸੀਂ ਬਿਜਲੀ ਦੀਆਂ ਜ਼ਿੰਦਗੀ ਨਾਲ ਜੁੜੀਆਂ ਇਹ ਲੋੜਾਂ ਪੂਰੀਆਂ ਕਰ ਲਾਂਗੇ? ਅੰਦਰ ਸਾਰੇ ਭਰਾ ਇਹ ਗੱਲ ਨੂੰ ਜ਼ਰੂਰ ਵਿਚਾਰਿਓ, ਨਹੀਂ ਕਰ ਸਕਾਂਗੇ। ਸਭ ਤੋਂ ਪਹਿਲੀ ਗੱਲ ਜੇ ਅਸੀਂ ਖੇਤੀ ਸੈਕਟਰ ਦੀ ਗੱਲ ਕਰੀਏ, ਲਗਭਗ ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਹੋਏਗਾ ਪੰਜਾਬ 'ਚ।